ਤਸਵੀਰਾਂ ਪੱਟੀ ਦੇ ਪਿੰਡ ਜੰਡੋਕੇ ਦੀਆਂ ਨੇ, ਜਿੱਥੇ ਨਹਿਰ ਦੇ ਵਿੱਚ ਪਾੜ ਪੈਣ ਕਾਰਨ ਕਿਸਾਨਾਂ ਦੀ 200 ਏਕੜ ਦੇ ਕਰੀਬ ਫਸਲ ਖਰਾਬ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਪਾਣੀ ਲੋਕਾਂ ਦੇ ਘਰਾਂ ਅੰਦਰ ਵੀ ਦਾਖਲ ਹੋਇਆ ਹੈ। ਅਜਿਹੇ 'ਚ ਨਾਰਾਜ਼ ਕਿਸਾਨਾਂ ਨੇ ਪੱਟੀ ਤੋਂ Tarantaran ਜਾਣ ਵਾਲੇ ਰਸਤੇ ਨੂੰ ਬੰਦ ਕਰ ਦਿੱਤਾ ਤੇ ਧਰਨਾ ਪ੍ਰਦਰਸ਼ਨ ਕੀਤਾ। ਉਹਨਾਂ ਮੰਗ ਕੀਤੀ ਕਿ ਸਰਕਾਰ ਇਸ ਵੱਲ ਗੰਭੀਰਤਾ ਦੇ ਨਾਲ ਧਿਆਨ ਦੇਵੇ।
ਲੰਘ ਲੰਘ ਲੰਘ। ਹਾਂਜੀ, ਕੀ ਨਾਂ ਜੀ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸਾਹਿਬ ਕੁਲਦੀਪ ਸਿੰਘ ਹੈ ਜੀ।
ਹਾਂਜੀ।
ਪਿੰਡ ਮੇਰਾ ਲੋਕਾ ਜੀ।
ਹਾਂਜੀ।
ਤੇ ਸਵੇਰੇ ਜੇ ਨਹਿਰ ਸਾਨੂੰ 8 ਵਜੇ ਪਤਾ ਲੱਗਿਆ ਕਿ ਨਹਿਰ ਉੜ ਗਈ ਆ। ਅਸੀਂ ਸਾਰੇ ਆਫੀਸਰ ਨੂੰ, ਐਕਸ਼ਨ ਐਸਡੀਓ ਜਿੰਨੇ ਵੀ ਸਾਰਿਆਂ ਨੂੰ ਅਸੀਂ ਕਾਲ ਕਰਤੀ ਕਿ ਆਹ ਗੱਲਬਾਤ ਹੋ ਗਈ।
ਕਿਹੜੇ ਪਿੰਡ ਦੀ ਨਹਿਰ ਸੀ?
ਇਹਨੂੰ ਨਹਿਰ ਰਸੂਲਪੁਰ ਡਿਸਟ੍ਰੀਬਿਊਟਰੀ ਸ਼ਾਇਦ ਬੋਲਦੇ ਜੀ ਇਹਨੂੰ।
ਅੱਛਾ, ਤੇ ਕੀ ਕਾਰਨ, ਕੀ ਕੀ ਗੱਲਬਾਤ ਹੋਈ?
ਨਹਿਰ 'ਚੋਂ ਕੋਈ ਪਾੜ ਪੈ ਗਿਆ, ਉਹ ਛੇਦ ਹੋ ਗਿਆ ਹੌਲੀ ਹੌਲੀ ਵੱਧਦੀ ਵੱਧਦੀ ਇਸ ਟਾਈਮ ਤੇ ਬਹੁਤ ਵੱਡਾ ਹੀ ਪਾੜ ਪੈ ਗਿਆ।
ਓਵਰਫਲੋ ਚਲਾ ਰਹੇ ਆ ਜੀ।
ਓਵਰਫਲੋ ਚੱਲ ਰਹੀ ਆ, ਪਾਣੀ ਲਿਮਟ ਤੋਂ ਜ਼ਿਆਦਾ ਵਾ ਹੈ, ਨਹਿਰ ਕਮਜ਼ੋਰ ਆ।
ਹਾਂਜੀ।
ਇਹਦੀ ਜਿਹੜੀ ਮਤਲਬ ਮਨਿਆਦ ਖਤਮ ਹੋ ਚੁੱਕੀ ਆ। 50 ਸਾਲ ਇਹਦੀ ਨਹਿਰ ਦੀ ਮਨਿਆਦ ਹੁੰਦੀ ਆ, ਇਹ 60 65 ਸਾਲ ਇਹ ਹੋ ਗਏ, ਓਵਰ ਹੋ ਗਈ ਚੱਲ ਰਹੀ, 10 ਸਾਲ ਓਵਰ ਹੋ ਗਈ ਮੇਰੇ ਖਿਆਲ।
ਕੀ ਕਿੰਨਾ ਕੁ ਆਪਣਾ ਝੋਨੇ ਦਾ ਹੈ ਜੀ?
ਨੁਕਸਾਨ ਸਾਡਾ ਕੋਈ 200 250 ਏਕੜ ਸਾਡਾ ਝੋਨਾ ਲੱਗਿਆ ਹੋਇਆ ਜਿਹੜਾ ਖਰਾਬ ਹੋ ਗਿਆ ਜੀ।
ਅੱਛਾ ਜੀ।
ਤੇ ਸਾਡਾ ਕੋਈ 80 90% ਜਿਹੜਾ ਝੋਨਾ ਸਾਡਾ ਲੱਗ ਚੁੱਕਾ ਸੀਗਾ, ਬਾਕੀ ਰਹਿੰਦਾ ਸੀ।
ਜੀ।
ਅਸੀਂ ਇੱਕ ਤਾਂ ਖਾਦਾਂ ਵੀ ਪਾ ਚੁੱਕੇ ਆ। ਆ ਸਵੇਰੇ 10 ਬੋਰੀਆਂ ਖਾਦ ਦੀਆਂ ਖਿਲਾਰੀਆਂ ਸਾਡੇ ਬੰਦਿਆਂ ਨੇ, ਉਹ ਵੀ ਸਾਡੇ ਰੁੜ ਗਈ ਉਸੇ ਵੇਲੇ।
ਹੂੰ।
ਪਿਛਲੀ ਵਾਰ ਪਿਛਲੇ 20 ਜੂਨ 2023 ਨੂੰ ਨਹਿਰ ਇਹੀ ਰੁੜੀ ਇੱਥੋਂ ਹੀ, ਇੱਥੋਂ 2 ਕਿੱਲੇ ਪਿੱਛੇ।
ਅੱਛਾ ਜੀ।
ਇਸੇ ਤਰ੍ਹਾਂ ਸਾਡਾ ਨੁਕਸਾਨ ਹੋਇਆ, ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਤੇ ਹੋਸ਼ ਆਇਆ ਫਿਰ?
ਪ੍ਰਸ਼ਾਸਨ ਐਕਸ਼ਨ ਸਾਹਿਬ ਆਏ ਸੀਗੇ, ਐਕਸ਼ਨ ਐਸਡੀਓ ਜੇਈ, ਤੇ ਆ ਕੇ ਥੋੜਾ ਦੇਰ ਉੱਥੇ ਗੇੜਾ ਗੂੜਾ ਮਾਰਿਆ ਨਹਿਰ ਤੇ।
ਹਾਂਜੀ।
ਜੀਸੀਬੀ ਲੈ ਆਂਦੇ ਆ, ਨਾਲ ਲੇਬਰ ਵੀ ਬੈਠੀ ਆ ਨਰੇਗਾ ਵਾਲੀ, ਤੇ ਕੋਈ ਕੰਮ ਪੈਸਾ ਪੰਜ ਪੈਸੇ ਦਾ ਨਹੀਂ ਹੋਇਆ ਅੱਜ ਤੱਕ, ਨਾ ਕੋਈ ਮਿੱਟੀ ਪਈ ਆ।
ਹਾਂ। ਤੇ ਫਿਰ ਧਰਨਾ ਮਜਬੂਰਨ ਲਾਉਣਾ?
ਮਜਬੂਰਨ ਸਾਨੂੰ ਧਰਨਾ ਲਾਉਣਾ ਪਿਆ ਜੀ।
ਕਿਹੜੀ ਰੋਡ ਤੇ?
ਇਹ Tarantaran ਪੱਟੀ ਰੋਡ ਆ ਜੀ।